ਅੱਜ ਅਸੀਂ ਬਣਾਵਾਂਗੇ ਸਰਦੀਆਂ ਦਾ ਸਪੈਸ਼ਲ ਤੇ ਹੈਲਦੀ ਟਮਾਟਰ ਸੂਪ ਦੀ ਰੈਸਪੀ। ਬਹੁਤ ਹੀ ਸੌਖੇ ਤਰੀਕੇ ਨਾਲ ਘਰ ਵਿੱਚ ਹੀ ਬਣਾਵਾਂਗੇ, ਪਰ ਬਿਲਕੁਲ ਰੈਸਟੋਰੈਂਟ ਸਟਾਈਲ, ਜਿਸ ਤਰ੍ਹਾਂ ਕਿ ਬ੍ਰੈਡ ਕਰੂਟੌਨਸ ਦੇ ਨਾਲ ਸਰਵ ਕੀਤਾ ਜਾਂਦਾ ਹੈ ਨਾ, ਬਿਲਕੁਲ ਉਸੇ ਤਰ੍ਹਾਂ ਹੀ ਆਪਾਂ ਸਰਵ ਕਰਾਂਗੇ, ਪਰ ਬਿਨਾਂ ਕਿਸੇ ਮਿਲਾਵਟ ਜਾਂ ਬਿਨਾਂ ਕੌਰਨਫਲੋਰ ਤੋਂ ਬਿਲਕੁਲ ਹੈਲਦੀ ਤਰੀਕੇ ਨਾਲ ਆਪਾਂ ਬਣਾਵਾਂਗੇ ਟਮਾਟਰ ਦਾ ਸੂਪ। ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ ਸਰਦੀਆਂ ਵਿੱਚ ਪੀਣਾ, ਤੇ ਮੇਰੇ ਤਰੀਕੇ ਨਾਲ ਇੱਕ ਵਾਰ ਜ਼ਰੂਰ ਤੁਸੀਂ ਰੈਸਪੀ ਬਣਾ ਕੇ ਦੇਖਣਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਮੇਰੇ ਚੈਨਲ Harsimran Jaura food and life ਦੇ ਵਿੱਚ।
ਰੈਸਟੋਰੈਂਟ ਸਟਾਈਲ ਟਮਾਟਰ ਸੂਪ ਨੂੰ ਆਪਾਂ ਘਰ ਵਿੱਚ ਹੀ ਬਣਾਉਣ ਦੀ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਇਹਦੇ ਲਈ ਤਕਰੀਬਨ 8-9 ਮੈਂ ਟਮਾਟਰ ਲਏ ਨੇ, ਇਸ ਤਰ੍ਹਾਂ ਦੇ ਮੀਡੀਅਮ ਸਾਈਜ਼ ਦੇ ਨੇ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਪਹਿਲੇ ਵਾਸ਼ ਕਰ ਲਿਆ ਹੈ। ਤੇ ਆਪਾਂ ਥੋੜ੍ਹਾ ਜਿਹਾ ਜੋ ਧਨੀਆ ਹੈ ਨਾ, ਮੈਂ ਤਾਜ਼ਾ ਵਾਲਾ ਲਿਆ ਹੈ, ਇੱਕ ਗਾਜਰ ਲਈ ਹੈ, ਇੱਕ ਪਿਆਜ਼ ਤੇ ਇੱਕ ਆਪਾਂ ਆਲੂ ਲਿਆ ਹੈ। ਤੇ ਜੋ ਧਨੀਆ ਹੈ ਨਾ, ਆਪਾਂ ਉਹਦੀ ਜੋ ਡੰਡੀ ਹੈ ਨਾ, ਉਹ ਟਮਾਟਰ ਸੂਪ ਵਿੱਚ ਯੂਜ਼ ਕਰਨੀ ਹੈਗੀ। ਇਹਦੇ ਨਾਲ ਟਮਾਟਰ ਸੂਪ ਵਿੱਚ ਨਾ ਬਿਲਕੁਲ ਬਹੁਤ ਵਧੀਆ ਰੈਸਟੋਰੈਂਟ ਸਟਾਈਲ ਵਾਲਾ ਟੇਸਟ ਆਉਂਦਾ ਅਤੇ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈਗਾ। ਤੇ ਆਪਾਂ ਇਹਦੇ ਵਿੱਚ ਜੋ ਇਹਦੀਆਂ ਡੰਡੀਆਂ ਨੇ ਨਾ, ਉਹ ਵਾਲੀਆਂ ਜ਼ਰੂਰ ਪਾਉਣੀਆਂ ਨੇ। ਆਪਾਂ ਉਹਨਾਂ ਨੂੰ ਕੱਟ ਕੇ ਅਲੱਗ ਰੱਖ ਲਿਆ ਅਤੇ ਉਹਦੇ ਜੋ ਪੱਤੇ ਨੇ ਬਾਅਦ ਵਿੱਚ ਯੂਜ਼ ਕਰਾਂਗੇ। ਤੇ ਆਪਾਂ ਆਲੂ ਜੋ ਪਾਵਾਂਗੇ ਨਾ, ਉਹਦੇ ਨਾਲ ਜਿਹੜਾ ਸੂਪ ਹੈ ਥਿੱਕ ਬਣੇਗਾ ਤੇ ਕੌਰਨਫਲੋਰ ਪਾਉਣ ਦੀ ਬਿਲਕੁਲ ਤੁਹਾਨੂੰ ਜ਼ਰੂਰਤ ਨਹੀਂ ਪਏਗੀ। ਤੁਸੀਂ ਦੇਖਣਾ ਬਹੁਤ ਹੀ ਥਿੱਕ ਬਣੇਗਾ ਤੇ ਵਧੀਆ ਬਣੇਗਾ। ਤੇ ਟਮਾਟਰ ਨੂੰ ਆਪਾਂ ਸਭ ਤੋਂ ਪਹਿਲਾਂ ਛੋਟੇ ਛੋਟੇ ਪੀਸਿਸ ਵਿੱਚ ਕੱਟ ਲੈਣਾ, ਇਸ ਤਰ੍ਹਾਂ ਨਾਲ ਕੁੱਕ ਕਰਨਾ ਆਸਾਨ ਹੋ ਜਾਏਗਾ। ਤੇ ਆਪਾਂ ਜੋ ਸਾਰੇ ਟਮਾਟਰ ਦੇ ਪੀਸਿਸ ਨੇ ਨਾ, ਉਹਨਾਂ ਨੂੰ ਇਸ ਤਰ੍ਹਾਂ ਉੱਤੋਂ ਥੋੜ੍ਹਾ ਜਿਹਾ ਉਤਾਰ ਕੇ ਨਾ ਤੇ ਛੋਟੇ ਛੋਟੇ ਪੀਸਿਸ ਵਿੱਚ ਕੱਟ ਲੈਣਾ ਨੇ। ਤਾਂ ਆਪਾਂ ਇਹਨਾਂ ਨੂੰ ਪਹਿਲੇ ਧੋ ਕੇ ਰੱਖ ਲਿਆ ਹੋਇਆ ਸੀ ਚੰਗੀ ਤਰ੍ਹਾਂ, ਸਾਰੀਆਂ ਸਬਜ਼ੀਆਂ ਵਾਸ਼ ਕੀਤੀਆਂ ਹੋਈਆਂ ਨੇ ਤੇ ਸਾਰੇ ਟਮਾਟਰ ਨੂੰ ਆਪਾਂ ਇਸੇ ਤਰ੍ਹਾਂ ਛੋਟੇ ਛੋਟੇ ਪੀਸਿਸ ਵਿੱਚ ਕੱਟ ਕੇ ਰੱਖ ਲਿਆ ਹੈ। ਤੇ ਉਸ ਤੋਂ ਬਾਅਦ ਆਪਾਂ ਨਾ ਥੋੜ੍ਹਾ ਜਿਹਾ ਲਸਣ ਲਿਆ ਹੈ, ਛੋਟਾ ਛੋਟਾ ਬਿਲਕੁਲ ਬਰੀਕ ਕੱਟਿਆ, ਤਕਰੀਬਨ ਇੱਕ ਵੱਡਾ ਚਮਚ ਭਰ ਕੇ ਹੋਏਗਾ। ਤੇ ਥੋੜ੍ਹਾ ਜਿਹਾ ਹੀ ਮੈਂ ਅਦਰਕ ਲਿਆ ਹੈ, ਉਹ ਵੀ ਇੱਕ ਵੱਡਾ ਚਮਚ ਭਰ ਕੇ ਹੋਏਗਾ, ਬਿਲਕੁਲ ਬਰੀਕ ਬਰੀਕ ਕੱਟਿਆ। ਤੇ ਹਰੀ ਮਿਰਚ ਲਈ ਹੈ ਅੱਧਾ ਚਮਚ, ਤਕਰੀਬਨ ਅੱਧੀ ਹਰੀ ਮਿਰਚ ਹੋਏਗੀ, ਉਹਨੂੰ ਵੀ ਛੋਟਾ ਛੋਟਾ ਕੱਟ ਲਿਆ ਹੈ। ਬਸ ਇੰਨਾ ਹੀ ਸਮਾਨ ਅਸੀਂ ਯੂਜ਼ ਕਰਨਾ ਹੈ ਟਮਾਟਰ ਸੂਪ ਬਣਾਉਣ ਲਈ। ਤੇ ਕੁਝ ਮਸਾਲੇ ਵੀ ਸਾਬਤ ਵਾਲੇ ਯੂਜ਼ ਕਰਨੇ, ਮੈਂ ਬਾਅਦ ਵਿੱਚ ਦੱਸਾਂਗੀ। ਪਹਿਲਾਂ ਸਭ ਤੋਂ ਆਪਾਂ ਨਾ ਕੁੱਕਰ ਰੱਖ ਕੇ ਤੇ ਗੈਸ ਦੀ ਫਲੇਮ ਨੂੰ ਔਨ ਕਰ ਦਿੰਦੇ ਹਾਂ। ਪ੍ਰੈਸ਼ਰ ਕੁੱਕਰ ਵਿੱਚ ਆਪਾਂ ਬਣਾਵਾਂਗੇ, ਬਹੁਤ ਈਜ਼ੀਲੀ ਬਣੇਗਾ। ਪ੍ਰੈਸ਼ਰ ਕੁੱਕਰ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਇੱਕ ਮੱਖਣ ਦਾ ਵੱਡਾ ਸਾਰਾ ਚਮਚ ਭਰ ਕੇ ਪਾਵਾਂਗੇ, 1 ਟੇਬਲ ਸਪੂਨ ਮੱਖਣ ਪਾਵਾਂਗੇ ਆਪਾਂ। ਤੇ ਇੱਕ ਚੌਥਾਈ ਛੋਟਾ ਚਮਚ ਬਿਲਕੁਲ ਆਪਾਂ ਜੀਰਾ ਥੋੜ੍ਹਾ ਜਿਹਾ ਪਾਵਾਂਗੇ, ਇੱਕ ਆਪਾਂ ਇਹਦੇ ਵਿੱਚ ਤੇਜ਼ ਪੱਤਾ ਪਾਵਾਂਗੇ, ਇੱਕ ਮੋਟੀ ਇਲਾਇਚੀ ਆਪਾਂ ਇਹਦੇ ਵਿੱਚ ਸਾਬਤ ਵਾਲੀ ਪਾਵਾਂਗੇ, ਅੱਧਾ ਕੁ ਛੋਟਾ ਚਮਚ ਜੋ ਸਾਬਤ ਵਾਲੀ ਕਾਲੀ ਮਿਰਚ ਦਾ ਉਹ ਪਾਵਾਂਗੇ ਇਹਦੇ ਵਿੱਚ। ਬਸ ਇੰਨੇ ਹੀ ਮਸਾਲੇ ਪਾਣੇ ਨੇ, ਇਹਨਾਂ ਫਲੇਵਰ ਬਹੁਤ ਵਧੀਆ ਆਉਂਦਾ ਹੈ ਤੇ ਸਰਦੀਆਂ ਵਿੱਚ ਹੈਲਦੀ ਵੀ ਹੁੰਦੇ ਨੇ। ਤੇ ਇਹਦੇ ਵਿੱਚ ਆਪਾਂ ਉਸ ਤੋਂ ਬਾਅਦ ਜਦ ਲਸਣ ਬਰੀਕ ਬਰੀਕ ਕੱਟ ਕੇ ਰੱਖਿਆ ਹੋਇਆ ਸੀ ਨਾ, ਇੱਕ ਵੱਡਾ ਚਮਚ ਆਪਾਂ ਉਹ ਪਾ ਦੇਣਾ ਹੈ। ਲਸਣ ਨੂੰ ਥੋੜ੍ਹਾ ਜਿਹਾ ਭੁੰਨ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਅਦਰਕ ਪਾ ਦੇਣਾ ਹੈ ਤੇ ਹਰੀ ਮਿਰਚ ਪਾ ਦੇਣੀ। ਬਿਲਕੁਲ ਬਰਾਊਨ ਨਹੀਂ ਕਰਨਾ ਲਸਣ ਨੂੰ ਆਪਾਂ। ਇਸ ਸੂਪ ਦੇ ਵਿੱਚ ਵੀ ਸਬਜ਼ੀਆਂ ਨਾ ਬਿਲਕੁਲ ਪਕਾਉਣੀਆਂ ਨੇ, ਬਰਾਊਨ ਨਹੀਂ ਕਰਨੀਆਂ, ਹਲਕਾ ਹਲਕਾ ਕੱਚਾ ਪਾਣੀ ਖਤਮ ਕਰਨਾ ਹੈ। ਤੇ ਮਾੜਾ ਜਿਹਾ ਆਪਾਂ ਅਦਰਕ ਤੇ ਲਸਣ ਨੂੰ ਹਲਕਾ ਜਿਹਾ ਸੋਤੇ ਕਰ ਲਿਆ, ਬਰਾਊਨ ਨਹੀਂ ਕਰਨਾ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਇੱਕ ਸੀ ਨਾ ਲਿਆ, ਆਪਾਂ ਉਹਨੂੰ ਛੋਟੇ ਛੋਟੇ ਪੀਸ ਸਲਾਈਸਿਸ ਵਿੱਚ ਇਸ ਤਰ੍ਹਾਂ ਕੱਟ ਕੇ ਨਾ ਪਾ ਦੇਵਾਂਗੇ। ਮੈਂ ਇੱਕ ਹੀ ਪਿਆਜ਼ ਲਿਆ ਹੈ ਤੇ ਉਹਨੂੰ ਵੀ ਹਲਕਾ ਜਿਹਾ ਆਪਾਂ ਟੋਸ ਹੀ ਕਰਨਾ ਹੈ, ਬਰਾਊਨ ਬਿਲਕੁਲ ਨਹੀਂ ਕਰਨਾ। ਸਬਜ਼ੀਆਂ ਇਸ ਤਰ੍ਹਾਂ ਕਰਾਂਗੇ ਨਾ, ਮੱਖਣ ਦੇ ਵਿੱਚ ਥੋੜ੍ਹੀ ਦੇਰ ਪਕਾਵਾਂਗੇ, ਬਹੁਤ ਵਧੀਆ ਫਲੇਵਰ ਆਉਂਦਾ ਹੈ। ਹਲਕਾ ਜਿਹਾ ਸਾਰੀਆਂ ਸਬਜ਼ੀਆਂ ਨੂੰ ਟੋਸ ਕਰਨਾ ਹੈ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਧਨੀਆ ਦੀ ਡੰਡੀ ਕੱਟ ਕੇ ਰੱਖੀ ਹੋਈ ਸੀ ਨਾ, ਉਹ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਤੁਸੀਂ ਦੇਖਣਾ ਸੂਪ ਵਿੱਚ ਤਾਂ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ ਤੇ ਸਬਜ਼ੀਆਂ ਵਿੱਚ ਵੀ ਜੋ ਇਹਦੀ ਡੰਡੀ ਹੈ ਨਾ, ਜ਼ਰੂਰ ਤੋਂ ਯੂਜ਼ ਕਰਿਆ ਕਰੋ। ਉਸ ਤੋਂ ਬਾਅਦ ਗਾਜਰ ਹੈ ਨਾ, ਉਹਨੂੰ ਮੈਂ ਛਿੱਲ ਕੇ ਤੇ ਧੋ ਕੇ ਰੱਖਿਆ ਹੋਇਆ ਸੀ, ਉਹਨੂੰ ਵੀ ਛੋਟੇ ਛੋਟੇ ਪੀਸਿਸ ਵਿੱਚ ਆਪਾਂ ਕੱਟ ਕੇ ਪਾ ਦੇਵਾਂਗੇ। ਇੱਕ ਗਾਜਰ ਲਈ ਆਪਾਂ, ਉਹਨੂੰ ਵੀ ਹਲਕਾ ਜਿਹਾ ਟੋਸ ਕਰ ਲੈਣਾ। ਤੇ ਉਸ ਤੋਂ ਬਾਅਦ ਇੱਕ ਹੀ ਆਲੂ ਲਿਆ ਮੀਡੀਅਮ ਸਾਈਜ਼ ਦਾ ਤੇ ਆਪਾਂ ਉਹਨੂੰ ਵੀ ਛੋਟੇ ਛੋਟੇ ਪੀਸਿਸ ਵਿੱਚ ਕੱਟ ਦੇਣਾ ਹੈ। ਤੁਸੀਂ ਜ਼ਰੂਰ ਤੋਂ ਸਭ ਇਹਦੇ ਵਿੱਚ ਆਲੂ ਸੂਪ ਦੇ ਵਿੱਚ ਪਾਇਆ ਕਰੋ, ਤੁਹਾਨੂੰ ਕੋਰਨਫਲੋਰ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਪਏਗੀ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਟਮਾਟਰ ਜੋ ਕੱਟ ਕੇ ਰੱਖੇ ਹੋਏ ਨਾ ਸਾਰੇ, ਉਹ ਆਪਾਂ ਇਹਦੇ ਵਿੱਚ ਐਡ ਕਰ ਦੇਣੇ ਆ ਟਮਾਟਰਾਂ ਨੂੰ ਤੇ ਉਹਨਾਂ ਨੂੰ ਵੀ ਹਲਕਾ ਜਿਹਾ ਮੱਖਣ ਦੇ ਨਾਲ, ਬਾਕੀ ਸਬਜ਼ੀਆਂ ਦੇ ਨਾਲ ਹਲਕਾ ਜਿਹਾ ਟੋਸ ਕਰਨਾ। ਤੁਸੀਂ ਦੇਖ ਸਕਦੇ ਹੋ ਕਿਸੇ ਵੀ ਸਬਜ਼ੀ ਨੂੰ ਆਪਾਂ ਪ੍ਰੋਪਰ ਬਰਾਊਨ ਨਹੀਂ ਕੀਤਾ, ਕੁੱਕ ਨਹੀਂ ਕੀਤਾ, ਹਲਕਾ ਜਿਹਾ ਟੋਸ ਕੀਤਾ ਹੈ। ਤੇ ਅੱਧਾ ਕੁ ਮੈਂ ਜੋ ਚੁਕੰਦਰ ਹੁੰਦਾ ਹੈ ਨਾ, ਉਹ ਪਾ ਰਹੀ ਹਾਂ, ਆਪਸ਼ਨਲ ਹੈ। ਇਹਦੇ ਪਾਉਣ ਨਾਲ ਜੋ ਨਾ ਜਿਹੜਾ ਕਲਰ ਹੈ ਟਮਾਟਰ ਸੂਪ ਦਾ, ਉਹ ਬਿਲਕੁਲ ਜਿਵੇਂ ਬਾਜ਼ਾਰ 'ਚ ਮਿਲਦਾ ਹੈ ਨਾ, ਬਹੁਤ ਵਧੀਆ ਕਲਰ ਲਾਲ ਰੰਗ ਦਾ, ਉਹ ਬਹੁਤ ਵਧੀਆ ਕਲਰ ਆਏਗਾ ਤੇ ਨਾਲੇ ਜੋ ਚੁਕੰਦਰ ਹੈ ਬਹੁਤ ਹੈਲਦੀ ਹੁੰਦਾ ਹੈ, ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। 2 ਛੋਟੇ ਚਮਚ ਭਰ ਕੇ ਮੈਂ ਇਹਦੇ ਵਿੱਚ ਨਮਕ ਪਾ ਰਹੀ ਹਾਂ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਜਾਂ ਵੱਧ ਵੀ ਪਾ ਸਕਦੇ ਹੋ ਚੈੱਕ ਕਰਕੇ। 2 ਚਮਚ ਆਪਾਂ ਛੋਟੇ ਪਾ ਦਿੱਤੇ ਨਮਕ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ, ਹੋਰ ਆਪਾਂ ਕੁਛ ਨਹੀਂ ਪਾਉਣਾ। ਨਮਕ ਪਾ ਦਿੱਤਾ ਹੈ, ਪਾਣੀ ਪਾਵਾਂਗੇ ਜਿੰਨਾ ਵੀ ਤੁਸੀਂ ਪਾ ਸਕਦੇ ਹੋ। ਪਹਿਲਾਂ ਥੋੜ੍ਹਾ ਪਾ ਕੇ ਆਪਾਂ ਵਿਸਲ ਲਗਾਉਣੀ ਹੈ ਤੇ ਤੁਸੀਂ ਇਹਨੂੰ ਬੋਇਲ ਕਰ ਲਓ। ਬਾਅਦ ਵਿੱਚ ਜਿੰਨਾ ਤੁਸੀਂ ਹੋਰ ਕੰਸਿਸਟੈਂਸੀ ਦੇ ਅਕੋਰਡਿੰਗ ਸੂਪ ਦੇ ਬਾਅਦ ਵੀ ਐਡ ਕਰ ਸਕਦੇ ਹੋ। ਮੈਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਪਾ ਕੇ ਨਾ ਤੇ ਕੁੱਕਰ ਦਾ ਢੱਕਣ ਲਗਾ ਕੇ ਤੇ ਆਪਾਂ ਇਹਨੂੰ ਨਾ ਪ੍ਰੈਸ਼ਰ ਕੁੱਕਰ ਦੇ ਵਿੱਚ ਕੁੱਕ ਕਰਾਂਗੇ। ਤਕਰੀਬਨ 2 ਕੁ ਵਿਸਲ ਲਗਾਵਾਂਗੇ ਜਾਂ ਇੱਕ ਵਿਸਲ ਲਗਾ ਕੇ ਉਹਨੂੰ ਤੁਸੀਂ ਘੱਟ 'ਤੇ ਵੀ ਕਰ ਸਕਦੇ ਹੋ, ਪਕਾ ਸਕਦੇ ਹੋ। ਤੇ ਉਹਨੂੰ ਆਪਾਂ ਕੁੱਕ ਹੋਣ ਦੇਵਾਂਗੇ ਔਰ ਥੋੜ੍ਹੀ ਦੇਰ ਬਾਅਦ ਆਪਾਂ ਚੈੱਕ ਕਰਾਂਗੇ ਜੋ ਸਾਡੇ ਟਮਾਟਰ ਨੇ ਤੇ ਸਬਜ਼ੀ ਜੋ ਆਪਾਂ ਪਾਏ ਨੇ ਬਹੁਤ ਅੱਛੀ ਤਰ੍ਹਾਂ ਦੇ ਸੋਫਟ ਹੋ ਗਈਆਂ ਨੇ, ਪੂਰੀਆਂ ਪ੍ਰੋਪਰ ਬੋਇਲ ਹੋ ਗਈਆਂ ਨੇ ਦੋ ਵਿਸਲ ਦੇ ਨਾਲ ਹੀ। ਤੇ ਸਭ ਸਾਡਾ ਜੋ ਸੂਪ ਹੈ ਨਾ, ਬਹੁਤ ਵਧੀਆ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ ਤੇ ਫਟਾਫਟ ਬਣ ਜਾਂਦਾ ਕੁੱਕਰ ਦੇ ਵਿੱਚ। ਹੁਣ ਆਪਾਂ ਕੀ ਕਰਨਾ ਹੈਗਾ ਨਾ, ਜੋ ਸੂਪ ਹੈ ਨਾ, ਇਹਨੂੰ ਬਲੈਂਡ ਕਰਨਾ ਹੈ। ਮੈਂ ਜੋ ਸ਼ੇਕਰ ਕਰਨ ਵਾਲਾ ਹੁੰਦਾ ਹੈ ਨਾ, ਵੱਡਾ ਵਾਲਾ ਮਿਕਸਿੰਗ ਜਾਰ ਲਿਆ ਹੈ, ਛੋਟਾ ਨਹੀਂ ਲਿਆ ਕਿਉਂਕਿ ਸਾਨੂੰ ਇੰਨਾ ਗ੍ਰਾਈਂਡ ਕਰਨ ਦੀ ਜ਼ਰੂਰਤ ਨਹੀਂ ਹੈ। ਸਬਜ਼ੀਆਂ ਪਹਿਲੇ ਸੋਫਟ ਹੋਈਆਂ ਹੋਈਆਂ ਨੇ, ਚਾਹੇ ਤੇ ਤੁਸੀਂ ਕੜਛੀ ਨਾਲ ਹੀ ਇਹਨਾਂ ਨੂੰ ਦਬਾ ਕੇ ਪ੍ਰੈਸ ਕਰੋ ਤਾਂ ਹੀ ਹੋ ਜਾਣਗੀਆਂ ਤੇ ਉਸ ਤੋਂ ਬਾਅਦ ਛਾਣ ਲੈਣਾ। ਇਸ ਲਈ ਆਪਾਂ ਨੂੰ ਮਿਕਸਰ ਜਾਂ ਗ੍ਰਾਈਂਡਿੰਗ ਜਾਰ ਵਿੱਚ ਨਹੀਂ ਕਰ ਰਹੇ। ਜੋ ਸ਼ੇਕ ਕਰਨ ਵਾਲਾ ਨਾ, ਮੈਂਗੋ ਸ਼ੇਪ ਵਾਲਾ, ਉਹ ਥੋੜ੍ਹਾ ਵੱਡਾ ਹੈ, ਆਪਾਂ ਉਹਦੇ ਵਿੱਚ ਇਹਨੂੰ ਸ਼ੇਕ ਕਰ ਸਕਦੇ ਹਾਂ ਜਾਂ ਤੁਸੀਂ ਬਲੈਂਡਰ ਨੂੰ ਹੀ ਕੁੱਕਰ ਦੇ ਵਿੱਚ ਪਾ ਕੇ ਨਾ ਬਲੈਂਡਰ ਦੇ ਨਾਲ ਕਰ ਸਕਦੇ ਹੋ ਜਾਂ ਛੋਟੀ ਮਿਕਸੀ, ਉਹਦੇ ਵਿੱਚ ਵੀ ਥੋੜ੍ਹਾ ਥੋੜ੍ਹੀ ਕੁਆਂਟਿਟੀ 'ਚ ਪਾ ਕੇ ਕਰ ਸਕਦੇ। ਇੱਕ ਵਾਰੀ 'ਚ ਨਹੀਂ ਹੋਏਗਾ ਸਾਰਾ, ਥੋੜ੍ਹਾ ਥੋੜ੍ਹਾ ਤੁਸੀਂ ਪਾ ਕੇ ਨਾ ਇਹਨੂੰ ਕਰ ਲੈਣਾ। ਮੈਂ ਥੋੜ੍ਹੀ ਥੋੜ੍ਹੀ ਕੁਆਂਟਿਟੀ 'ਚ ਪਾ ਕੇ ਦੋ ਵਾਰੀ 'ਚ ਇਹਨੂੰ ਸਾਰਾ ਜੋ ਸਾਡਾ ਹੈਗਾ ਨਾ ਟਮਾਟਰ ਵਾਲਾ ਮਿਕਸਚਰ, ਉਹਨੂੰ ਇਸ ਤਰ੍ਹਾਂ ਬਲੈਂਡ ਕਰ ਲਿਆ ਹੈਗਾ। ਬਹੁਤ ਵਧੀਆ ਫਾਈਨ ਤੁਸੀਂ ਦੇਖ ਸਕਦੇ ਹੋ ਪਿਊਰੀ ਬਣ ਗਈ ਹੈ ਇਹਦੀ। ਤੇ ਆਪਾਂ ਇਹਨੂੰ ਨਾ ਇੱਕ ਹੁਣ ਛੰਨਣੀ ਦੇ ਵਿੱਚ ਸਾਰੇ ਨੂੰ ਪਾ ਕੇ ਨਾ ਤੇ ਮੈਂ ਛਾਣ ਲੈਣਾ ਚੰਗੀ ਤਰ੍ਹਾਂ ਦੇ। ਇਹਦੇ ਵਿੱਚ ਜੋ ਆਪਾਂ ਮਸਾਲੇ ਵਗੈਰਾ ਜਾਂ ਇਹਦੇ ਛਿਲਕੇ, ਜੋ ਇੰਪਿਓਰਿਟੀਜ਼ ਹੋਏਗੀ ਨਾ, ਸਾਰੀ ਉੱਪਰ ਰਹਿ ਜਾਏਗੀ। ਤੇ ਇਸ ਤਰ੍ਹਾਂ ਤੁਸੀਂ ਕਿਸੇ ਵੀ ਛੰਨਣੀ ਦੇ ਵਿੱਚ ਪਾ ਕੇ, ਮੈਂ ਲੋਹੇ ਵਾਲੀ ਇਸ ਤਰ੍ਹਾਂ ਦੀ ਛੰਨਣੀ ਲੈ ਕੇ ਨਾ ਉਹਦੇ ਵਿੱਚ ਸਾਰਾ ਪਾ ਕੇ ਛਾਣ ਲਿਆ। ਉਸ ਤੋਂ ਬਾਅਦ ਟਮਾਟਰ ਦਾ ਜੋ ਪਾਣੀ ਪਾਣੀ ਬਚਿਆ ਸੀ ਨਾ, ਬਲੈਂਡ ਕਰਨ ਟਾਈਮ ਮੈਂ ਪਾਣੀ ਨਹੀਂ ਪਾਇਆ ਸੀ, ਸਿਰਫ ਸਬਜ਼ੀਆਂ ਪਾਈਆਂ ਸੀ। ਹੁਣ ਆਪਾਂ ਜੋ ਬਾਕੀ ਦਾ ਪਾਣੀ ਕੁੱਕਰ ਵਿੱਚ ਬਚਿਆ ਹੋਇਆ ਹੈ ਨਾ, ਉਹ ਆਪਾਂ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਦੀ ਆਪਾਂ ਭੁੰਨ ਲੈਣਾ ਹੈਗਾ। ਤੇ ਤੁਸੀਂ ਚਾਹੋ ਤੇ ਹੋਰ ਪਾਣੀ ਪਾ ਕੇ ਵੀ ਚੰਗੀ ਤਰ੍ਹਾਂ ਇਹਨੂੰ ਮਿਕਸੀ ਦੇ ਵਿੱਚ ਭੁੰਨ ਸਕਦੇ ਹੈਗੇ ਹੋ। ਤੇ ਆਪਾਂ ਸਾਰੇ ਮਸਾਲੇ ਤੇ ਜੋ ਸਬਜ਼ੀਆਂ ਦੇ ਛਿਲਕੇ ਵਗੈਰਾ ਸੀ ਉਤਾਰ ਲਏ, ਕੱਢ ਲਏ ਨੇ, ਛਾਣ ਲਏ ਨੇ, ਡਿਸਕਾਰਡ ਕਰ ਦਿੱਤੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਥਿੱਕ ਸਾਡਾ ਜੋ ਟੋਮੈਟੋ ਸੂਪ ਹੈ ਬਣ ਕੇ ਤਿਆਰ ਹੋਇਆ। ਬਿਲਕੁਲ ਵੀ ਸਾਨੂੰ ਇਹਦੇ ਵਿੱਚ ਕੋਰਨਫਲੋਰ ਦੀ ਸਲਰੀ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ ਹੈ, ਕਾਫੀ ਥਿੱਕ ਹੈ। ਹੁਣ ਆਪਾਂ ਕੀ ਇਹਨੂੰ ਕਰਨਾ ਹੈ, ਗੈਸ ਚਲਾ ਕੇ ਨਾ ਦੁਬਾਰਾ ਤੋਂ ਜੋ ਭੁੰਨ ਕੇ ਰੱਖਿਆ ਹੋਇਆ ਸੂਪ ਹੈ ਨਾ, ਉਹਨੂੰ ਇੱਕ ਉਬਾਲਾ ਆਉਣ ਦੇਵਾਂਗੇ। ਆਪਾਂ ਇਹਦੇ ਵਿੱਚ ਪਾਣੀ ਥੋੜ੍ਹਾ ਹੋਰ ਐਡ ਕੀਤਾ ਹੈ ਨਾ। ਹੁਣ ਇਹਦੇ 'ਚ ਇੱਕ ਵੱਡਾ ਚਮਚ ਭਰ ਕੇ ਮੈਂ ਮੱਖਣ ਉੱਤੋਂ ਤੋਂ ਪਾ ਰਹੀ ਹਾਂ। ਆਪਸ਼ਨਲ ਹੈ, ਤੁਸੀਂ ਘੱਟ ਮੱਖਣ ਵਿੱਚ ਵੀ ਬਣਾ ਸਕਦੇ ਹੋ। ਤੇ ਉਹਨੂੰ ਆਪਾਂ ਮੱਖਣ ਪਾ ਕੇ ਥੋੜ੍ਹਾ ਜਿਹਾ ਇੱਕ ਬੋਇਲ ਦਵਾ ਲਵਾਂਗੇ। ਉਸ ਤੋਂ ਬਾਅਦ ਜਿਵੇਂ ਬ੍ਰੈਡ ਦੇ ਕਰੋਟੌਨਸ ਵਗੈਰਾ ਸਰਵ ਕੀਤੇ ਜਾਂਦੇ ਨੇ ਰੈਸਟੋਰੈਂਟ ਵਿੱਚ, ਆਪਾਂ ਉਹ ਨਾਲ ਸਰਵ ਕਰਾਂਗੇ। ਇਹ ਵੀ ਆਪਸ਼ਨਲ ਨੇ, ਤੁਸੀਂ ਇਕੱਲਾ ਸੂਪ ਵੀ ਸਰਵ ਕਰ ਸਕਦੇ ਹੋ, ਪਰ ਬੱਚਿਆਂ ਨੇ ਥੋੜ੍ਹੇ ਜਿਹੇ ਕਰੋਟੌਨਸ ਇਸ ਤਰ੍ਹਾਂ ਦੇ ਬਣਾਉਣ ਨੂੰ ਕਿਹਾ ਸੀ। ਤੇ ਆਪਾਂ ਬ੍ਰੈਡ ਲਈ ਹੈ, ਮੈਂ ਮਲਟੀਗ੍ਰੇਨ ਬ੍ਰੈਡ ਲਈ ਹੈ, ਤੁਸੀਂ ਕੋਈ ਵਾਲੀ ਵਾਈਟ ਜਾਂ ਬਰਾਊਨ ਬ੍ਰੈਡ ਵੀ ਯੂਜ਼ ਕਰ ਸਕਦੇ ਹੋ। ਤੇ ਇਹਨੂੰ ਆਪਾਂ ਛੋਟੇ ਛੋਟੇ ਇਸ ਤਰ੍ਹਾਂ ਦੇ ਸਕੁਅਰ ਪੀਸਿਸ ਵਿੱਚ ਕੱਟ ਲੈਣਾ ਹੈ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਬਾਹਰ ਰੈਸਟੋਰੈਂਟ ਵਿੱਚ ਸਰਵ ਕੀਤੇ ਜਾਂਦੇ ਛੋਟੇ ਛੋਟੇ ਪੀਸਿਸ ਹੁੰਦੇ ਨੇ ਨਾ, ਉਹ ਕਈ ਵਾਰ ਉਹ ਡੀਪ ਫਰਾਈ ਕਰਦੇ ਨੇ ਆਇਲ ਵਿੱਚ, ਉਹਨੂੰ ਨਾ ਕੜਾਹੀ ਵਿੱਚ ਤੇਲ ਪਾ ਕੇ ਉਹਨੂੰ ਤੇ ਡੀਪ ਫਰਾਈ ਕਰਦੇ ਨੇ। ਅਸੀਂ ਇਹਨਾਂ ਨੂੰ ਬਹੁਤ ਜ਼ਿਆਦਾ ਡੀਪ ਫਰਾਈ ਨਹੀਂ ਕਰ ਰਹੇ ਜੋ ਕਰੋਟੌਨਸ ਅਸੀਂ ਬਣਾ ਰਹੇ ਹਾਂ। ਤੇ ਆਪਾਂ ਇਹਨਾਂ ਨੂੰ ਹਲਕਾ ਜਿਹਾ ਮੱਖਣ ਪਾ ਕੇ ਨਾ ਤੇ ਹਲਕੇ ਜਿਹੇ ਸੌਤੇ ਕਰਨਾ, ਸ਼ੈਲੋ ਫਰਾਈ ਕਰਨਾ ਹੈ ਪੈਨ ਦੇ ਉੱਤੇ। ਤੇ ਉਹਦੇ ਲਈ ਮੈਂ ਇੱਕ ਪੈਨ ਲਿਆ, ਨੋਨ ਸਟਿਕ ਪੈਨ, ਤੁਸੀਂ ਕਿਸੇ ਵੀ ਤਵੇ ਦੇ ਉੱਤੇ ਕਰ ਸਕਦੇ ਹੋ। ਥੋੜ੍ਹਾ ਜਿਹਾ ਮੈਂ ਇਹਦੇ ਉੱਤੇ ਨਾ ਮੱਖਣ ਪਾ ਦਿੱਤਾ, ਇੱਕ ਚਮਚ ਹੋਏਗਾ ਤਕਰੀਬਨ। ਤੇ ਆਪਾਂ ਉਹਨੂੰ ਨਾ ਮੈਲਟ ਕਰ ਲੈਣਾ। ਜਦੋਂ ਹੀ ਆਪਣਾ ਮੱਖਣ ਮੈਲਟ ਹੋ ਜਾਏਗਾ ਨਾ, ਤੇ ਤੁਸੀਂ ਉਹਨੂੰ ਜਿਹੜੇ ਪੀਸਿਸ ਕੱਟ ਕੇ ਬ੍ਰੈਡ ਦੇ ਰੱਖੇ ਹੋਏ ਨੇ ਨਾ, ਇਹਦੇ ਉੱਤੇ ਪਾ ਕੇ ਤੇ ਇਹਨਾਂ ਨੂੰ ਹਲਕਾ ਹਲਕਾ ਦੋਨੇ ਸਾਈਡ ਤੋਂ ਹਿਲਾਈ ਜਾਣਾ ਹੈ, ਤਾਂ ਜੋ ਜਿਹੜੇ ਸਾਡੇ ਬ੍ਰੈਡ ਪੀਸਿਸ ਨੇ ਚੰਗੀ ਤਰ੍ਹਾਂ ਦੇ ਕਰਾਰੇ ਹੋ ਜਾਣ। ਥੋੜ੍ਹੀ ਜਿਹੀ ਫਲੇਮ ਆ ਜਿਹੜੀ ਗੈਸ ਦੀ ਹੈ ਨਾ, ਉਹਨੂੰ ਆਪਾਂ ਹਲਕੀ ਘੱਟ ਕਰ ਦੇਵਾਂਗੇ, ਤਾਂ ਜੋ ਬ੍ਰੈਡ ਦੇ ਪੀਸ ਇੱਕਦਮ ਜਲਣ ਨਹੀਂ ਤੇ ਚੰਗੀ ਤਰ੍ਹਾਂ ਕਰਾਰੇ ਹੋ ਜਾਣੇ ਚਾਹੀਦੇ ਨੇ। ਤੁਸੀਂ ਸ਼ੈਲੋ ਫਰਾਈ ਵੀ ਕਰ ਸਕਦੇ ਹੋ ਆਇਲ ਦੇ ਵਿੱਚ। ਤੇ ਜਿਵੇਂ ਮੈਂ ਮੱਖਣ ਪਾਇਆ, ਤੁਸੀਂ ਮੱਖਣ ਦੀ ਜਗ੍ਹਾ ਵੀ ਸ਼ੈਲੋ ਫਰਾਈ ਕਰ ਮੱਖਣ ਦੀ ਜਗ੍ਹਾ ਜੋ ਤੇਲ ਹੈ ਨਾ, 2 ਚਮਚ ਤੇਲ ਪਾ ਕੇ ਵੀ ਜੋ ਬ੍ਰੈਡ ਹੈ ਨਾ, ਉਹਨੂੰ ਤੁਸੀਂ ਇਸ ਤਰ੍ਹਾਂ ਹਲਕਾ ਜਿਹਾ ਸ਼ੈਲੋ ਫਰਾਈ ਕਰ ਸਕਦੇ ਹੋ। ਮੈਂ ਬਟਰ ਦੇ ਵਿੱਚ ਕਰ ਰਹੀ ਹਾਂ।
ਤੇ ਆਪਾਂ ਇਹਨੂੰ ਇਸ ਤਰ੍ਹਾਂ ਸਾਈਡਾਂ ਬਦਲ ਕੇ ਨਾ ਘੱਟ ਸੇਕ ਦੇ ਉੱਤੇ ਫਰਾਈ ਕਰੀ ਜਾਣਾ ਜਦ ਤੱਕ ਕ੍ਰਿਸਪ ਬਰਾਊਨ ਨਹੀਂ ਹੋ ਸਕਦੇ। ਤੇ ਤੁਸੀਂ ਦੇਖ ਸਕਦੇ ਹੋ, ਸਾਡੇ ਜੋ ਬ੍ਰੈਡ ਪੀਸਿਸ ਨੇ ਚੰਗੀ ਤਰ੍ਹਾਂ ਕ੍ਰਿਸਪ ਹੋ ਗਏ ਨੇ। ਸਾਡੇ ਕਰੋਟੌਨਸ ਬ੍ਰੈਡ ਤੇ ਬਣ ਕੇ ਤਿਆਰ ਹੋ ਗਏ ਨੇ। ਆਪਾਂ ਹੁਣ ਸਰਵ ਕਰਾਂਗੇ ਸੂਪ ਨੂੰ। ਬਾਉਲ ਦੇ ਵਿੱਚ ਜੋ ਸਾਡਾ ਸੂਪ ਹੈ ਨਾ ਟਮਾਟਰ ਦਾ, ਬਣ ਕੇ ਤਿਆਰ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਰੰਗ ਆਇਆ ਸੂਪ ਦਾ, ਜੋ ਕਿ ਅਸੀਂ ਇਹਦੇ ਵਿੱਚ ਚੁਕੰਦਰ ਪਾਇਆ ਨਾ, ਉਹਦੇ ਨਾਲ ਬਹੁਤ ਹੀ ਵਧੀਆ ਰੈਡਿਸ਼ ਟੋਨ ਦੇ ਵਿੱਚ ਕਲਰ ਆਇਆ। ਥੋੜ੍ਹੀ ਜਿਹੀ ਉੱਤੋਂ ਫਰੈਸ਼ ਕਰੀਮ ਜਾਂ ਮਲਾਈ ਨੂੰ ਫੈਂਟ ਕੇ ਨਾ ਤੁਸੀਂ ਉਹਦੇ ਨਾਲ ਵੀ ਸਰਵ ਕਰ ਸਕਦੇ ਹੋ, ਆਪਸ਼ਨਲ ਹੈ। ਤੇ ਤੁਸੀਂ ਬਿਨਾਂ ਮਲਾਈ ਤੋਂ ਵੀ ਇਹਨੂੰ ਸਰਵ ਕਰ ਸਕਦੇ ਹੋ। ਤੇ ਨਾਲ ਜੋ ਬ੍ਰੈਡ ਦੇ ਕਰੋਟੌਨਸ ਬਣਾਏ ਨੇ, ਉਹਦੇ ਨਾਲ ਆਪਾਂ ਇਹਨੂੰ ਸਰਵ ਕਰਾਂਗੇ। ਤੇ ਸਾਡਾ ਬਿਲਕੁਲ ਰੈਸਟੋਰੈਂਟ ਸਟਾਈਲ ਵਰਗਾ ਸੂਪ ਬਣ ਕੇ ਤਿਆਰ ਹੈ। ਤੁਸੀਂ ਇਸ ਨੂੰ ਬਿਨਾਂ ਕਰੀਮ ਤੋਂ ਵੀ ਇਸ ਤਰ੍ਹਾਂ ਹੀ ਸਰਵ ਕਰ ਸਕਦੇ ਹੋ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਮੇਰੀ ਹੋਰ ਰੈਸਪੀਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰ ਲੈਣਾ।